ਇਹ 21% ਨੂੰ 100% ਦਿਖਾਉਣਾ ਚਾਹੁੰਦੇ। ਮੈਂ ਕਈ ਥਾਵਾਂ ਤੇ ਮੁੱਖ ਮੰਤਰੀ ਸਾਹਿਬ ਦੀਆਂ ਇੰਟਰਵਿਊਜ਼ ਵੀ ਸੁਣੀਆਂ ਵੀ ਮੈਂ ਮਾਸਟਰ ਮਹਿੰਦਰ ਦਾ ਮੁੰਡਾ ਹੈ, ਮੇਰੇ ਫਾਦਰ ਮੈਥ ਪੜ੍ਹਾਉਂਦੇ ਹੁੰਦੇ ਸੀ, ਬੜੇ ਚੰਗੇ ਮੈਥ ਦੇ ਟੀਚਰ ਸੀ। ਜਾਂ ਤਾਂ ਫਿਰ ਮਾਸਟਰ ਮਹਿੰਦਰ ਜੀ ਨੇ ਮੁੱਖ ਮੰਤਰੀ ਸਾਹਿਬ ਨੂੰ ਸਿਖਾਇਆ ਨਹੀਂ ਚੱਜ ਨਾਲ ਕਿ 21 ਦਾ 100 ਤਾਂ ਕਿਵੇਂ ਬਣੂਗਾ, ਜਾਂ ਨਲਾਇਕ ਸਟੂਡੈਂਟ ਹੀ ਇੰਨਾ ਸੀ ਜਿਹਨੂੰ 21 ਤੇ 100 ਦਾ ਫਰਕ ਨਹੀਂ ਪਤਾ। ਇਹ ਕਿਤੇ ਨਾ ਕਿਤੇ ਕਮੀ ਰਹੀ ਹੈ। ਪਰ ਤੁਸੀਂ ਇੱਕ ਚੀਜ਼ ਦੇਖੋ, ਇਹ ਸਾਜ਼ਿਸ਼ ਜਿਹੜੀ ਹੈ ਅੱਜ ਦੀ ਨਹੀਂ ਚੱਲ ਰਹੀ। ਜਿਹੜੀ ਮੈਂ ਤੁਹਾਨੂੰ ਕਿਹਾ ਕਿ ਹਰਿਆਣੇ ਨੂੰ ਦੇਣ ਦੀ ਤਿਆਰੀ ਹੈ, ਹਰਿਆਣੇ ਦਾ ਬੀਜੇਪੀ ਦਾ ਪ੍ਰਧਾਨ ਜਿਹੜਾ ਉਹਨਾਂ ਦਾ ਰਾਜ ਸਭਾ ਦਾ ਐਮਪੀ ਵੀ ਹੈ, ਸੁਸ਼ੀਲ ਗੁਪਤਾ, ਪ੍ਰੈਸ ਕਾਨਫਰੰਸ ਕਰਕੇ ਪਹਿਲੀ ਗਾਰੰਟੀ ਹਰਿਆਣੇ ਦੇ ਲੋਕਾਂ ਨੂੰ ਦਿੰਦਾ ਕਿ ਐਸਵਾਈਐਲ ਕੰਪਲੀਟ ਹੋਊਗੀ ਤੇ ਐਸਵਾਈਐਲ ਦੇ ਵਿੱਚ ਪਾਣੀ ਪੰਜਾਬ ਤੋਂ ਲਿਆਂਦਾ ਜਾਊਗਾ। ਇਹ ਮੈਂ ਖਬਰ ਤੁਹਾਡੇ ਵਾਸਤੇ ਤੁਹਾਡੇ ਨਾਲ ਲੈ ਕੇ ਆਇਆ। ਇਹ ਫਰਸਟ ਗਾਰੰਟੀ ਜਿਹੜੀ ਆਮ ਆਦਮੀ ਪਾਰਟੀ ਨੇ ਹਰਿਆਣੇ 'ਚ ਦਿੱਤੀ ਹੈ, ਇਹਦੇ ਤੇ ਵੀ ਮੁੱਖ ਮੰਤਰੀ ਭਗਵੰਤ ਮਾਨ ਥੋੜਾ ਸਟੈਂਡ ਸਪਸ਼ਟ ਕਰਦੇ ਨੇ। ਐਂਡ ਅਰਵਿੰਦ ਕੇਜਰੀਵਾਲ ਨੇ, it is on record ਕਿ ਭਗਵੰਤ ਮਾਨ ਦੀ ਮੌਜੂਦਗੀ 'ਚ ਇਹ ਗੱਲ ਕਹੀ ਹੈ ਕਿ ਹਰਿਆਣਾ ਦਾ ਵੀ ਹੱਕ ਹੈ ਪਾਣੀਆਂ ਤੇ। ਦੂਜੀ ਚੀਜ਼, ਤੁਹਾਡੇ ਨਾਲੋਂ ਬਿਹਤਰ ਕੌਣ ਜਾਣਦਾ ਕਿ ਇਹ ਪਾਣੀਆਂ ਨੂੰ ਦੇਣ ਦੀ ਤਿਆਰੀ ਕਦੋਂ ਤੋਂ ਹੋ ਰਹੀ ਹੈ। ਤੁਹਾਡੇ ਬਠਿੰਡੇ 'ਚ ਹੀ ਮੀਟਿੰਗ ਹੋਈ ਸੀ, ਫੋਟੋਆਂ, ਤੁਹਾਡੇ ਬਠਿੰਡੇ 'ਚ ਹੀ ਮੀਟਿੰਗ ਹੋਈ ਸੀ। ਰਾਜਸਥਾਨ ਦਾ ਐਮਪੀ ਜਿਹੜਾ ਉਹ ਹਨੂਮਾਨ ਬੇਨੀਵਾਲ ਸੀ, ਉਹਦੇ ਨਾਲ ਤੁਸੀਂ ਸਾਰਿਆਂ ਨੇ ਉਦੋਂ ਕਵਰ ਕੀਤੀ ਹੋਣੀ ਹੈ। ਹਰਿਆਣੇ ਦਾ, ਰਾਜਸਥਾਨ ਦਾ ਐਮਪੀ ਹਨੂਮਾਨ ਬੇਨੀਵਾਲ, ਉਹਨੂੰ ਇੱਥੇ ਬੁਲਾ ਕੇ ਡੈਲੀਗੇਸ਼ਨ ਆਈ ਇੱਕ ਰਾਜਸਥਾਨ ਚੋਂ, ਉਹਦੇ ਨਾਲ ਮੀਟਿੰਗ ਹੋਈ। ਮੀਟਿੰਗ ਹੋਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਰਾਜਸਥਾਨ ਨੂੰ ਪਾਣੀ ਪੰਜਾਬ ਰਾਜਸਥਾਨ ਦੀ ਲੋੜ ਮੁਤਾਬਕ ਦੇਗਾ। ਲੋੜ ਤਾਂ ਪੰਜਾਬ ਦੀ ਪੂਰੀ ਨਹੀਂ ਹੋ ਰਹੀ। ਤੇ ਉਦੋਂ ਖਬਰਾਂ ਵੀ ਲੱਗੀਆਂ, ਪੰਜਾਬ ਕੇ ਮੁੱਖ ਮੰਤਰੀ ਭਗਵੰਤ ਨੇ ਕਿਸਾਨੋਂ का रखा मान, भाखड़ा में पानी देने का दिया आश्वासन। ਫਿਰ ਹਨੂਮਾਨ ਬੇਨੀਵਾਲ ਨੇ ਟਵੀਟ ਕੀਤਾ ਕਿ ਸਾਡੀ ਮੁਲਾਕਾਤ ਹੋਈ ਭਗਵੰਤ ਮਾਨ ਨਾਲ ਤੇ ਸਾਡੀਆਂ ਮੰਗਾਂ ਮੰਨਦੇ ਹੋਏ ਸਾਡੇ ਗੰਗਾਨਗਰ, ਹਨੂਮਾਨਗੜ੍ਹ, ਬੀਕਾਨੇਰ ਦੇ ਏਰੀਏ ਨੂੰ ਪੰਜਾਬ ਦਾ ਪਾਣੀ ਵੱਧ ਦਿੱਤਾ ਜਾਊਗਾ। ਤੇ it is a fact, ਜੇ ਤੁਸੀਂ ਹੈਡਵਰਕਸ ਤੋਂ ਵੀ ਚੈੱਕ ਕਰੋ, ਅੱਜ ਵੀ ਪੰਜਾਬ ਦਾ ਪਾਣੀ ਜਿਹੜਾ ਹੈ, ਪੰਜਾਬ ਦੇ ਹਿੱਸੇ ਦਾ ਪਾਣੀ ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਪੰਜਾਬ ਬੂੰਦ ਬੂੰਦ ਨੂੰ ਤਰਸ ਰਿਹਾ। ਸਰਹੰਦ ਫੀਡਰ ਦੇ ਵਿੱਚੋਂ 700 ਕਿਊਸਿਕ ਦੇ ਅਗੇਂਸਟ 1200 ਕਿਊਸਿਕ ਰਾਜਸਥਾਨ ਨੂੰ ਜਾ ਰਿਹਾ। ਗੰਗ ਕਨਾਲ ਦੇ ਵਿੱਚੋਂ 900 ਕਿਊਸਿਕ ਦੇ ਅਗੇਂਸਟ 2400 ਕਿਊਸਿਕ ਤੱਕ ਵੀ ਪਾਣੀ ਰਾਜਸਥਾਨ ਨੂੰ ਦਿੱਤਾ ਜਾ ਰਿਹਾ। It is a matter of record, irrigation department ਕੋਲੇ ਰਿਕਾਰਡ ਹੈ, ਹੈਡਵਰਕਸ ਤੇ ਬੇਲਦਾਰ ਬੈਠੇ ਆ, ਜਾ ਕੇ ਚੈੱਕ ਬੇਲਦਾਰ ਤੋਂ ਹੋ ਜਾਂਦਾ, ਸਰਕਾਰ ਤਾਂ ਰਿਕਾਰਡ ਦਿੰਦੀ ਨਹੀਂ।
ਸੋ ਇਹੋ ਜਿਹੇ ਹਾਲਾਤ ਰਾਜਸਥਾਨ ਤੇ ਪੰਜਾਬ ਨੂੰ, ਰਾਜਸਥਾਨ ਤੇ ਹਰਿਆਣੇ ਨੂੰ ਤੇ ਦਿੱਲੀ ਨੂੰ ਪੰਜਾਬ ਦਾ ਪਾਣੀ ਜਿਹੜਾ ਉਹ ਖੋਹ ਕੇ ਦਿੱਤੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਸਾਜ਼ਿਸ਼ਾਂ ਇਹ ਸਮੇਂ-ਸਮੇਂ ਤੇ ਪੰਜਾਬ ਨਾਲ ਹੁੰਦੀਆਂ ਰਹੀਆਂ। ਕੇਂਦਰ 'ਚ ਕੋਈ ਸਰਕਾਰਾਂ ਰਹੀਆਂ ਹੋਣ, ਕਾਂਗਰਸ ਦੀ ਸੀ ਉਦੋਂ ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜਿਆ, ਰਾਜਸਥਾਨ ਨੂੰ ਪੰਜਾਬ ਦੇ ਪਾਣੀ ਦਿੱਤੇ ਗਏ, ਹਰਿਆਣੇ ਨੂੰ ਐਕਸੈਸ ਦਿੱਤਾ ਗਿਆ। ਮੁੜ ਕੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਕੰਮ ਤੇ ਲੱਗੀ ਹੈ। ਭਾਜਪਾ ਦੀ ਸਰਕਾਰ ਨੇ ਸਾਡਾ BBMB ਚੋਂ ਹੱਕ ਖੋਹ ਲਿਆ। ਸੋ ਕੇਂਦਰੀ ਪਾਰਟੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ, ਉਹ ਕਦੇ ਪੰਜਾਬ ਦੀਆਂ ਨਹੀਂ ਹੋ ਸਕਦੀਆਂ। ਪੰਜਾਬ ਦੀ ਨਸਲ ਦੀ ਤੇ ਪੰਜਾਬ ਦੀ ਫਸਲ ਦੀਆਂ ਵੈਰੀ ਰਹੀਆਂ ਨੇ ਇਹ ਪਾਰਟੀਆਂ, ਇਹ ਇਤਿਹਾਸ ਦੱਸਦਾ। ਸੋ ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੂੰਗਾ, ਇੱਕ ਚੀਜ਼ ਪਹਿਲਾਂ ਮੈਂ ਸਪਸ਼ਟ ਕਰ ਦਿਆਂ ਕਿ ਇਹ ਜਿਹੜੀ ਸਾਜ਼ਿਸ਼ ਹੈ, ਸ਼੍ਰੋਮਣੀ ਅਕਾਲੀ ਦਲ ਕਿਸੇ ਕੀਮਤ ਤੇ ਇਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਜਿਸ ਤਰ੍ਹਾਂ ਨਾਲ ਲੜਾਈ ਲੜਨੀ ਪਈ ਲੜਾਈ ਲੜਾਂਗੇ, ਲੀਗਲ ਲੜਾਈ ਲੜਨੀ ਪਈ ਲੀਗਲ ਲੜਾਈ ਲੜਾਂਗੇ, ਸੜਕਾਂ ਤੇ ਆਉਣਾ ਪਿਆ ਸੜਕਾਂ ਤੇ ਆਵਾਂਗੇ, ਪਟਵਾਰੀਆਂ ਦੇ ਨਾਲ ਖੜੇ ਆਂ, ਡਟ ਕੇ ਖੜੇ ਆਂ। ਜੇ ਧੱਕਾ ਹੋਊਗਾ, 260 ਪਟਵਾਰੀ ਸਸਪੈਂਡ ਕੀਤੇ ਗਏ ਹੈ, ਜਿਹੜੀ ਵੀ ਕੋਈ ਉਹਨਾਂ ਨੂੰ ਕਾਨੂੰਨੀ ਸਹਾਇਤਾ ਚਾਹੀਦੀ ਹੈ, ਲੀਗਲ ਹੈਲਪ, ਅਕਾਲੀ ਦਲ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਵਾਲਿਆਂ ਵਾਸਤੇ ਹਰ ਤਰ੍ਹਾਂ ਦੀ ਲੀਗਲ ਹੈਲਪ ਵੀ ਉਹਨਾਂ ਨੂੰ ਪ੍ਰੋਵਾਈਡ ਕਰੂਗਾ। ਤੇ ਮੈਂ ਸਪਸ਼ਟ ਕਰ ਦਿਆਂ ਕਿ ਇਹ ਲੜਾਈ ਕਿਸੇ ਕੀਮਤ ਤੇ ਅਸੀਂ ਪਿੱਛੇ ਨਹੀਂ ਹਟਾਂਗੇ, ਡਟ ਕੇ ਲੜਾਂਗੇ। ਦੂਜੀ ਗੱਲ ਜਿਹੜੀ ਮੈਂ ਕਹਿ ਰਿਹਾ ਸੀ ਕਿ ਸੂਬੇ ਦੇ ਹਿੱਤਾਂ ਦੀ ਜਿਹੜੀ ਰਾਖੀ ਹੈ, ਕਿਸੇ ਵੀ ਸਟੇਟ ਦੇ ਜਿਹੜੇ ਇੰਟਰਸਟਸ ਹੈ, ਉਹ ਸਟੇਟ ਦੀ ਰੀਜਨਲ ਪਾਰਟੀ, ਉਹ ਸਟੇਟ ਦੀ ਖੇਤਰੀ ਪਾਰਟੀ ਪ੍ਰੋਟੈਕਟ ਕਰ ਸਕਦੀ। ਇਹ ਨੈਸ਼ਨਲ ਪਾਰਟੀਆਂ ਜਿਹੜੀਆਂ ਕੇਂਦਰੀ ਪਾਰਟੀਆਂ, ਇਹਨਾਂ ਦਾ ਇੰਟਰਸਟ ਹਰ ਸਟੇਟ ਦੇ ਵਿੱਚ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਭਾਜਪਾ ਹੈ ਤੇ ਚਾਹੇ ਆਮ ਆਦਮੀ ਪਾਰਟੀ ਹੈ। ਉਹਨਾਂ ਨੇ ਚੋਣਾਂ ਰਾਜਸਥਾਨ 'ਚ ਵੀ ਲੜਨੀਆਂ, ਉਹਨਾਂ ਨੇ ਚੋਣਾਂ ਹਰਿਆਣੇ 'ਚ ਵੀ ਲੜਨੀਆਂ, ਉਹਨਾਂ ਨੇ ਚੋਣਾਂ ਦਿੱਲੀ 'ਚ ਵੀ ਲੜਨੀਆਂ। ਉਹ ਕਦੇ ਵੀ ਪੰਜਾਬ ਦੇ ਹੱਕਾਂ ਤੇ ਪੰਜਾਬ ਦੇ ਪਾਣੀਆਂ ਤੇ ਸਪਸ਼ਟ ਸਟੈਂਡ ਨਹੀਂ ਲੈ ਸਕਦੇ। ਪੰਜਾਬ ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੀ ਖੇਤਰੀ ਪਾਰਟੀ ਹੀ ਪੰਜਾਬ ਦੇ ਹੱਕਾਂ ਦੀ ਰਾਖੀ ਕਰ ਸਕਦੀ ਹੈ। ਮੈਂ ਬੇਨਤੀ ਕਰਦਾ, ਪਾਰਲੀਮੈਂਟ ਚੋਣਾਂ ਦੇ ਵਿੱਚ ਐ ਅਸੀਂ, ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਖੇਤਰੀ ਪਾਰਟੀ ਦੇ ਨੁਮਾਇੰਦਿਆਂ ਨੂੰ ਤਕੜਾ ਕਰੀਏ, ਵੱਧ ਤੋਂ ਵੱਧ ਪੰਜਾਬ ਦੀ ਖੇਤਰੀ ਪਾਰਟੀ ਦੇ ਨੁਮਾਇੰਦੇ ਜਿੱਤ ਕੇ ਜਾਣ। ਤੁਸੀਂ ਦੇਖੋ ਪਿਛਲੇ ਸਮੇਂ 'ਚ, ਪਿਛਲੀ ਪਾਰਲੀਮੈਂਟ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਸਭ ਤੋਂ ਤਕੜਿਆਂ ਹੋ ਕੇ ਪੰਜਾਬ ਦੇ ਮਸਲਿਆਂ ਤੇ, ਪੰਥ ਦੇ ਮਸਲਿਆਂ ਤੇ, ਕਿਸਾਨੀ ਦੇ ਮਸਲਿਆਂ ਤੇ, ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਸਤੇ ਪਾਰਲੀਮੈਂਟ ਦੇ ਵਿੱਚ ਲੜਾਈ ਲੜੀ। ਮੈਂ ਬੇਨਤੀ ਕਰਦਾ ਵੱਧ ਤੋਂ ਵੱਧ ਬੰਦੇ ਅਕਾਲੀ ਦਲ ਦੇ, ਪੰਜਾਬ ਦੀ ਖੇਤਰੀ ਪਾਰਟੀ ਦੇ ਜਿੱਤ ਕੇ ਜਾਣ, ਤਾਂ ਕਿ ਇਹ ਜਿਹੜੇ ਪੰਜਾਬ ਦੇ ਹੱਕ ਹੈ ਇਹਨਾਂ ਦੀ ਰਾਖੀ ਹੋਰ ਬਿਹਤਰ ਤਰੀਕੇ ਨਾਲ ਕੀਤੀ ਜਾ ਸਕੇ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਕੋਈ ਸਵਾਲ ਹੈ ਤਾਂ ਪਲੀਜ਼ ਤੁਸੀਂ ਕਰ ਸਕਦੇ ਹੋ।